ਬਾਬਾ ਜੀ ਨੇ ਦੇਖੋ ਵਧੀਆ ਸੋਚਿਆ ਤੁਹਾਡੇ ਬਾਰੇ ਤੇ ਤੁਸੀਂ ਅੱਜ ਵੀਕ ਪੈ ਰਹੇ ਹੋ ਨਾ ਤੁਸੀਂ ਅੱਜ ਗਲਤ ਸੋਚ ਰਹੇ ਹੋ ਆਪਣੇ ਬਾਰੇ ਛੱਡ ਦਿਓ ਸੋਜਣਾ ਬਿਲਕੁਲ ਵੀ ਕੋਈ ਨੈਗੇਟਿਵ ਗੱਲ ਸੋਚਣੀ ਨਹੀਂ ਜੇ ਕਿਉਂ ਸੋਚਦੇ ਹੋ ਤੁਸੀਂ ਕਿ ਕਮੀਆਂ ਤੁਹਾਡੇ ਚ ਮਾਲਕ ਨੇ ਬਹੁਤ ਵਧੀਆ ਬਣਾ ਕੇ ਭੇਜਿਆ ਤੁਹਾਨੂੰ ਤੇ ਆ ਬਾਰ ਬਾਰ ਗੱਲਾਂ ਆਪਣੇ ਦਿਨ ਨੂੰ ਕਹਿਣੀ ਆ ਪਤਾ ਕਿ ਉਹ ਜ਼ਰੂਰੀ ਹੈ ਕਿਉਂਕਿ ਅੱਜ ਦਾ ਜਿਹੜਾ ਸਮਾਗ ਹੈ ਨਾ ਆਪਾਂ ਦੁਨੀਆ ਦੀਆਂ ਗੱਲਾਂ ਸੁਣਦੇ ਆ ਤੇ ਉਹ ਸਾਡੇ ਦਿਮਾਗ ਚ ਬਹਿ ਜਾਂਦੀਆਂ ਸਾਡੇ ਦਿਲੋਂ ਦਿਮਾਗ ਤੇ ਅਸਰ ਦੁਨੀਆ ਦੀਆਂ ਗੱਲਾਂ ਦਾ ਪੈਂਦਾ ਆਪਣੇ ਰੱਬ ਦੀਆਂ ਗੱਲਾਂ ਦਾ ਨਹੀਂ ਸਾਨੂੰ ਭਰੋਸਾ ਦੁਨੀਆ ਤੇ ਹੋ ਗਿਆ ਰੱਬ ਤੇ ਗੈਣੀ ਭਰੋਸਾ ਮਾਲਕ ਤਾਂ ਪਿੱਛੇ ਹੋ ਗਏ ਬਹਿ ਗਏ ਆ ਤੇ ਜਦੋਂ ਦੁੱਖ ਆਏ ਚਾਰ ਉਦੋਂ ਬਸ ਦੁਨੀਆ ਵੱਲ ਭੱਜ ਕੇ ਕਦੇ ਇਹਦਾ ਬੂਹਾ ਖੜਕਾਨ ਲੈ ਕਦੇ ਇਹਦਾ ਬੂਹਾ ਖੜਕਾਨ ਲੈ ਯਾਰ ਤੂੰ ਤਾਂ ਮੇਰਾ ਦੋਸਤ ਆ ਮੇਰਾ ਦੁੱਖ ਸੁਣ ਲਾ ਮੇਰੀ ਪੀੜਾ ਸੁਣ ਲਾ ਜਦੋਂ ਪਤਾ ਖੁਦ ਨੂੰ ਵੀ ਹੈ ਕਿ ਕਿਸਨੇ ਨਹੀਂ ਆਣਾ ਐਵੇਂ ਨਾ ਢੋਲਿਆ ਕਰੋ ਮਾਲਕ ਬੈਠਾ ਮਾਲਕ ਸੰਭੀ ਬੈਠਾ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਬਹੁਤ ਵਧੀਆ ਸੋਚਿਆ ਤੁਹਾਡੇ ਬਾਰੇ ਜਦੋਂ ਉਹਨਾਂ ਨੇ ਤੁਹਾਡੇ ਨਾਲ ਨਹੀਂ ਗਲਤ ਹੋਣ ਦੇਣਾ ਤੇ ਨਹੀਂ ਹੋਣ ਦੇਣਾ ਫਿਰ ਫੇਰ ਭਾਵੇਂ ਪੂਰਾ ਸੰਸਾਰ ਇੱਕ ਪਾਸੇ ਹੋ ਜੇ ਜਿੰਨਾ ਮਰਜ਼ੀ ਕੋਈ ਮਾੜਾ ਕਰਨਾ ਚਾਹੁੰਦਾ ਹੋਵੇ ਤੁਹਾਡਾ ਬਾਬੇ ਨੇ ਵਾਲ ਵੀ ਨਹੀਂ ਵਿੰਗਾ ਹੁੰਦੇ ਨਾ ਤੇ ਇੱਕ ਗੱਲ ਇਹ ਵੀ ਯਾਦ ਰੱਖਣਾ ਆਪਣੇ ਮਨ 'ਚ ਕਿ ਜਿਹੜਾ ਤੁਹਾਨੂੰ ਅਏ ਗਲਤ ਬੋਲਦਾ ਨਾ ਜਿਹੜਾ ਤੁਹਾਨੂੰ ਬਾਰ-ਬਾਰ ਨੀਵਾ ਪਾਉਂਦਾ ਪਿਆ ਤੁਹਾਡਾ ਦਿਲ ਦੁਖਾਂਦਾ ਪਿਆ ਪੁਗਤਾਂ ਉਹਨਾਂ ਨੂੰ ਵੀ ਇੱਥੇ ਦਿਨੇ ਪੈਣੇ ਜੇ ਤੇ ਪੁਗਤਾਂ ਦੇ ਨੇ ਬਹੁਤ ਔਖੇ ਹੁੰਦੇ ਆ ਇੱਥੇ ਤਾਂ ਵੱਡੇ-ਵੱਡੇ ਰਾਜਾ ਨੇ ਹੰਕਾਰ ਮਿੱਟੀ ਬਣਾ ਦਿੰਦਾ ਮਾਲਕ ਤੁਸੀਂ ਟੈਨਸ਼ਨ ਨਾ ਲਿਆ ਕਰੋ ਤੁਹਾਨੂੰ ਕਿਸੇ ਵੀ ਗੱਲ ਦਾ ਜਵਾਬ ਦੇਣ ਦੀ ਲੋੜ ਹੀ ਨਹੀਂ ਪੈਣੀ ਜਦੋਂ ਮਾਲਕ ਨੇ ਤੁਹਾਡੇ ਲਈ ਜਵਾਬ ਲੈਣੇ ਨਾ ਤੁਸੀਂ ਖੁਦ ਦੇਖਣਾ ਫਿਰ ਮਾਲਕ ਇਨਸਾਫ ਜ਼ਰੂਰ ਕਰਦਾ ਜੇ ਤੇ ਜਿਹੜਾ ਗਲਤ ਬੋਲਦਾ ਜਿਹੜਾ ਤੁਹਾਨੂੰ ਮਾੜਾ ਬੋਲਦਾ ਟੈਨਸ਼ਨ ਨਹੀਂ ਲੈਣੀ ਆਪਣੇ ਗੁਰੂ ਪਾਸੇ ਲੱਗੇ ਰਹੋ ਬਸ ਮਾਲਕ ਨੇ ਆਪੇ ਨੇ ਢਿੱਡ ਲੈਣਾ ਸਭ ਕੁਝ ਤੁਹਾਨੂੰ ਕੁਛ ਕਹਿਣ ਦੀ ਕਰਨ ਦੀ ਲੋੜ ਹੀ ਨਹੀਂ ਪੈਣੀ ਭਗਵਾਨ ਆਪੇ ਇੱਜ਼ਤ ਬਣਾਈ ਰੱਖਦਾ ਆਪਣੇ ਬੱਚਿਆਂ ਦੀ ਬਸ ਭਰੋਸਾ ਆਪਣੇ ਭਗਵਾਨ ਤੇ ਰੱਖਣਾ ਜੀ